ਥੋਡੀਆ ਦਸਤਾਰਾ ਨਜ਼ਰ ਆਉਂਦੀਆਂ ਨੇ ਥੋਡੀ ਪੰਜਾਬੀ ਨਜ਼ਰ ਆਉਂਦੀ ਆ ਥੋਡੀ ਗੁਰਬਾਣੀ ਹਵਾ ਚ ਗੂੰਜਦੀ ਆ ਨਹੀਂ ਥੋਡੀ ਪਾਪੂਲੇਸ਼ਨ ਕੱਟ ਕਰਨੀ ਐ ਬਾਹਰ ਲਿਆਂਦੀ ਵਧਾਉਣੀ ਐ ਤਾਂ ਜੋ ਥੋਡੀ ਧੌਣ ਤੇ ਗੋਡਾ ਰੱਖ ਸਕਣ ਕੀ ਅਸੀਂ ਆਪ ਦੇ ਪ੍ਰਦੇਸ਼ ਕੱਟਗਿੰਤੀ ਹੋ ਰਹੇ ਹੋ ਰਹੇ ਨਹੀਂ ਹੋ ਗਏ ਆ ਕਿ ਯਾਰ ਖੇਤੀ ਦਾ ਧੰਦਾ ਤਾਂ ਬਹੁਤ ਮਾਰਦਾ ਮੈਨੂੰ ਦੱਸੋ ਜੇ ਐਡਾ ਮਾੜਾ ਧੰਦਾ ਹੈ ਤਵੇਰੇ ਜ਼ਮੀਨ ਕਿਉਂ ਲਈ ਜਾਂਦੇ ਨੇ ਤੇ ਥੋਥੋ ਕਿਉਂ ਲਈ ਜਾਂਦੇ ਨੇ ਆ ਬਾਗਾ ਬਾਰਡਰ ਵੀ ਖੁੱਲੂਗਾ ਤੇ ਯੂਰਪ ਤੱਕ ਜਾਊਗਾ ਉਦੋਂ ਜਦੋਂ ਸਾਡੇ ਕੋਲੇ ਜ਼ਮੀਨਾਂ ਨਾ ਰਹੀਆਂ ਜਦੋਂ ਦਾ મોદી ਬਣਿਆ 11 ਸਾਲ ਜਿਹੜੇ ਇੰਡਸਟਰੀ ਲਿਸਟ ਨੇ ਕਾਰਪੋਰੇਟ ਨੇ ਜਾਂ ਉਦਯੋਗਪਤੀ ਨੇ 16 ਲੱਖ ਕਰੋੜ ਇਹਨਾਂ ਦਾ ਕਰਜ਼ਾ ਮਾਫ਼ ਕੀਤਾ ਗਿਆ ਹੈ 16 ਲੱਖ ਕਰੋੜ ਸਰਕਾਰ ਕਿੰਨਾ ਦੀ ਹੈ ਇਹਨਾਂ ਦੀ ਪਰ ਇਹ ਸਰਕਾਰ ਬਦਕਿਸਮਤੀ ਨਾਲ ਚੁਣੀ ਕੀਨੇ ਆਪਾਂ ਤਾਂ ਫਿਰ ਗਲਤੀ ਕੀਤੀ ਹੈ ਸਾਡੀ ਅਸੀਂ ਜੋ ਬੈਠੇ ਬੋਲ ਰਹੇ ਆ 70% ਪਿੰਡਾਂ ਦੇ ਬੰਦੇ ਜਾਂ ਘਰ ਕਹਿ ਲੋ ਪਾਰ ਚਲੇ ਗਏ ਜਿੰਦਰੇ ਲੱਗੇ ਨੇ ਤੇ ਤੁਹਾਡੇ ਲੈਂਡ ਪੂਲਿੰਗ ਕਿਹੜੀ ਗੱਲ ਦੀ ਵੀ ਪੰਨੂ ਸਾਹਿਬ ਨੂੰ ਪ੍ਰਧਾਨ ਸਾਹਿਬ ਨੂੰ ਤੇ ਪੰਦੇਰ ਸਾਹਿਬ ਨੂੰ ਇੱਕ ਗੱਲ ਦੀ ਮੁਬਾਰਕਬਾਦ ਦਿੰਨਾ ਹੈ ਕਿ ਜੇ ਕਿਸੇ ਵੀ ਪਾਰਟੀ ਦਾ ਸਮਾਗਮ ਹੁੰਦਾ ਜਾਂ ਸਰਕਾਰ ਦਾ ਤੁਸੀਂ ਸਾਰਿਆਂ ਨੇ ਮੀਂਹ ਚ ਬੈਠੇ ਹੋਣਾ ਸੀ ਤੇ ਇੱਥੇ ਸਟੇਜ ਹੋਣੀ ਸੀ ਉਲਟਾ ਕੰਮ ਹੋਇਆ ਵਿਆ ਅਸੀਂ ਮੀਚ ਬੈਠੇ ਆ ਤੁਹਾਨੂੰ ਸ਼ੈੱਡ ਥੱਲੇ ਪਾਇਆ ਐ ਇਥੋਂ ਪਤਾ ਲੱਗਦਾ ਕਿ ਲੋਕਾਂ ਦੀ ਗੱਲ ਐ ਅਬ ਵਧੀਆ ਕੀਤਾ ਨਾਰਾ ਲਾਇਆ ਕਿਉਂਕਿ ਇਹਨਾਂ ਨਾਰਿਆਂ ਦੇ ਨਾਂ ਤੇ ਹੀ ਗੁਰੂਆਂ ਦੇ ਨਾਂ ਤੇ ਹੀ ਪੰਜਾਬ ਵਸਦਾ ਤੇ ਇੱਕ ਵਾਰੀ ਉਸ ਫਤਿਹ ਦੀ ਵੀ ਸਾਂਝ ਪਾਈਏ ਫਿਰ ਗੱਲ ਦਿলো ਹੋਊਗੀ ਤੇ ਉਹ ਹੋਊਗੀ ਜੋ ਸਿਰੇ ਵੀ ਲੱਗੂਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਮੈਂਣਾ ਹੁਣੇ ਹਮੀਰ ਜੀ ਦੇ ਪਿੱਛੇ ਖੜੇ ਅਸੀਂ ਗੱਲਾਂ ਕਰ ਰਹੇ ਸੀ ਤੁਸੀਂ ਵੀ ਆਂਦੇ ਹੋਗੇ ਕਾਰਪੋਰੇਟ ਯਾਰ ਕਿਹੜੀ ਛਾਏ ਐ ਜਿਹੜਾ ਸਾਡੀ ਜ਼ਮੀਨ ਦੇ ਪਿੱਛੇ ਪੈ ਗਿਆ ਆ ਕੇ ਮੈਨੂੰ ਇਹ ਦੱਸੋ ਆ ਜਿਹੜਾ ਤੁਹਾਡੇ ਪਿੱਛੇ ਆ 3000 ਕਿਲਾ ਇਹ ਕੀ ਦਾ ਐ ਇਹ ਵੀ ਕਾਰਪੋਰੇਟ ਦਾ ਜੋ ਸਾਡਾ ਛੋਟਾ ਜਿਹਾ ਕਾਰਪੋਰੇਟ ਐ ਕਾਰਪੋਰੇਟ ਮੀਨ ਉਦਯੋਗਪਤੀ ਤੇ ਜਿਹੜਾ ਬਹੁਤ ਵੱਡੇ ਹੋ ਜਾਂਦੇ ਨੇ ਉਹਨਾਂ ਨੂੰ ਆਪਾਂ ਕਹਿ ਦਿੰਦੇ ਆ ਕਰੋਨੀ ਕੈਪਟਲਿਜ਼ਮ ਮਤਲਬ ਜਿਵੇਂ ਅੰਬਾਨੀ ਹੈ ਆਡਾਨੀ ਹੈ ਅੱਜ ਦੁਨੀਆ ਦੇ ਵਿੱਚ ਖੇਤੀਬਾੜੀ ਦੀ 70% ਜ਼ਮੀਨ ਇੱਕ ਕਾਰਪੋਰੇਟ ਲੈ ਗਿਆ ਜਿਹੜਾ ਆਪਾਂ ਨੇ ਹੈ ਕਿ ਯਾਰ ਖੇਤੀ ਦਾ ਧੰਦਾ ਤਾਂ ਬਹੁਤ ਮਾੜਾ ਹੈ ਮੈਨੂੰ ਦੱਸੋ ਜੇ ਐਡਾ ਮਾੜਾ ਧੰਦਾ ਹੈ ਤਾਂ 베ਰੇ ਜ਼ਮੀਨ ਕਿਉਂ ਲਈ ਜਾਂਦੇ ਨੇ ਤੇ ਥੋਥੋ ਕਿਉਂ ਲਈ ਜਾਂਦੇ ਨੇ ਆ ਜਿਹੜੀ ਭਾਰਤ ਮਾਰਾ ਨਿਕਲ ਰਹੀ ਕਾਦੇ ਕਰਕੇ ਐ ਆ ਬਾਗਾ ਬਾਰਡਰ ਵੀ ਖੁੱਲੂਗਾ ਤੇ ਯੂਰਪ ਤੱਕ ਜਾਊਗਾ ਉਦੋਂ ਜਦੋਂ ਸਾਡੇ ਕੋਲੇ ਜ਼ਮੀਨਾਂ ਨਾ ਰਹੀਆਂ ਤੁਹਾਨੂੰ ਇੱਕ ਛੋਟਾ ਜਿਹਾ ਤਰੀਕਾ ਦੱਸਦਾ ਇਹਨਾਂ ਦਾ ਉਸ ਤੋਂ ਅੰਦਾਜ਼ਾ ਵਾਲਿਓ ਜੇ ਕਿ ਚਾਹੇ ਕਾਂਗਰਸ ਹੋਵੇ ਚਾਹੇ ਭਾਜਪਾ ਹੋਵੇ ਆਪ ਹੋਵੇ ਜਾਏ ਜਿੰਨੀਆਂ ਵੀ ਪਾਰਟੀਆਂ ਨੇ ਤੁਹਾਨੂੰ ਪਤਾ ਇੱਕ ਗੱਲ ਦਾ ਕਿ ਪਿਛਲੇ 11 ਸਾਲ ਜਦੋਂ ਦਾ ਮੋਦੀ ਬਣਿਆ 11 ਸਾਲ ਜਿਹੜੇ ਇੰਡਸਟਰੀ ਲਿਸਟ ਨੇ ਕਾਰਪੋਰੇਟ ਨੇ ਜਾਂ ਉਦਯੋਗਪਤੀ ਨੇ 16 ਲੱਖ ਕਰੋੜ ਇਹਨਾਂ ਦਾ ਕਰਜ਼ਾ ਮਾਫ ਕੀਤਾ ਗਿਆ ਹੈ 16 ਲੱਖ ਕਰੋੜ ਤੇ ਮਜ਼ਦੂਰਾਂ ਤੇ ਕਿਸਾਨਾਂ ਦਾ 11 ਸਾਲ ਚ ਕਿੰਨਾ ਹੋਇਆ 2 ਲੱਖ ਕਰੋੜ ਹੁਣ ਆਪ ਸਮਝ ਲਓ ਕਿ ਜਿਹੜੇ ਕਰੋੜਾਪਤੀ ਨੇ ਅਰਬਾਪਤੀ ਨੇ ਉਹਨਾਂ ਦਾ ਤਾਂ 16 ਲੱਖ ਕਰੋੜ ਮਾਫ ਤੇ ਜਿਹੜੇ ਹਮਾਤੜ ਹਰ ਰੋਜ਼ ਕਮਾਉਂਦੇ ਨੇ ਤੇ ਖਾਂਦੇ ਨੇ ਉਹਨਾਂ ਦਾ ਸਿਰਫ 2 ਲੱਖ ਕਰੋੜ ਤਾਂ ਇਹਦਾ ਮਤਲਬ ਕੀ ਹੋਇਆ ਸਰਕਾਰ ਕਿੰਨਾ ਦੀ ਐ ਇਹਨਾਂ ਦੀ ਪਰ ਇਹ ਸਰਕਾਰ ਬਦਕਿਸਮਤੀ ਨਾਲ ਚੁਣੀ ਕੀਨੇ ਆ ਆਪਾਂ ਤਾਂ ਫਿਰ ਗਲਤੀ ਕੀਤੀ ਐ ਸਾਡੀ ਅਸੀਂ ਜੋ ਬੈਠੇ ਬੋਲ ਰਹੇ ਐ ਐਨੇ ਮੀਂਚ ਤੁਸੀਂ ਵੀ ਆਇਓ ਤੇ ਅਸੀਂ ਵੀ ਆਏ ਆ ਉਹਦਾ ਇੱਕੋ ਹੀ ਮਤਲਬ ਆ ਭਰਾਵੋ ਕੋਈ ਬਾਹਰਲਾ ਸਾਡਾ ਦੁਸ਼ਮਣ ਨਹੀਂਗਾ ਹੇਗੇ ਨੇ ਪਰ ਵੱਡੇ ਦੁਸ਼ਮਣ ਅਸੀਂ ਆਪ ਦੇ ਆਪ ਐ ਕੀ ਅਸੀਂ ਮੁੱਦਿਆਂ ਤੇ ਗੱਲ ਕਰਦੇ ਆਂ ਕਦੇ ਇਹ ਵੀ ਇੱਕ ਮੁੱਦਾ ਚਾਹੇ ਉਹ ਖੇਤੀ ਬਾੜੀ ਹੋਵੇ ਚਾਹਿਆ ਲੈਂਡ ਪੂਲਿੰਗ ਹੋਵੇ ਜਾਂ ਜੋ ਸਰਕਾਰਾਂ ਬਾਕੀ ਕਰਦੀਆਂ ਨੇ ਆ ਪੂਰੇ ਜਲੰਧਰ ਚ 70% ਪਿੰਡਾਂ ਦੇ ਬੰਦੇ ਜਾਂ ਘਰ ਕਹਿ ਲੋ ਬਾਹਰ ਚਲੇ ਗਏ ਜਿੰਦਰੇ ਲੱਗੇ ਨੇ ਤੇ ਤੁਹਾਡੇ ਲੈਂਡ ਪੂਲਿੰਗ ਕੀ ਈ ਗੱਲ ਦੀ ਵੀ ਆ 600 ਕਿੱਲਾ ਇਨਾ ਪਿੰਡਾਂ ਚ ਹਕੇ ਜੀ ਲੈਂਡ ਪੂਲਿੰਗ ਹੈ ਉਹ ਜਿਹੜੇ ਘਰ ਆਲਰੇਡੀ ਨੇ ਉਹ ਤਾਂ ਜਿੰਦਰੇ ਲੱਗੇ ਤੇ ਵਸਾਉਣਾ ਕਿਨੂ ਐ ਆ ਅਮ੍ਰੇਸਰ 5000 ਕਿੱਲਾ ਵਸਾਉਣਾ ਕਿਨੂ ਐ ਮੈਂ ਦੱਸਦਾ ਮੈਂ ਮੋਹੱਲੀ ਰਹਿਣਾ ਆ ਲੁਧਿਆਣੇ ਜਾ ਕੇ ਵੇਖ ਲਿਓ ਜੇ ਕਾਉਂਟ ਰਹਿ ਰੇੜੇ ਤੁਹਾਡੀਆਂ ਦਸਤਾਰਾ ਨਜ਼ਰ ਆਉਂਦੀਆਂ ਨੇ ਥੋਡੀ ਪੰਜਾਬੀ ਨਜ਼ਰ ਆਉਂਦੀ ਆ ਥੋਡੀ ਗੁਰਬਾਣੀ ਹਵਾ ਚ ਗੂੰਜਦੀ ਆ ਨਹੀਂ ਥੋਡੀ ਪਾਪੂਲੇਸ਼ਨ ਕੱਟ ਕਰਨੀ ਐ ਬਾਹਰ ਲਿਆਂਦੀ ਵਧਾਉਣੀ ਐ ਤਾਂ ਜੋ ਥੋਡੀ ਧੌਣ ਤੇ ਗੋਡਾ ਰੱਖ ਸਕਣ ਤੇ ਅਸੀਂ ਉਹਨਾਂ ਨੂੰ ਹੀ ਵੋਟਾਂ ਪਾਉਣੇ ਆ ਯਾਰ ਕੀ ਆਸੀ ਆਪ ਤੇ ਪ੍ਰਦੇਸ਼ ਕਟਗਿੰਤੀ ਹੋ ਰੇ ਹੋ ਰਹੇ ਨਹੀਂ ਹੋ ਗਏ ਆ ਆਹ ਵੋਟਰ ਸੂਚੀਆਂ ਦੇਖ ਲਿਓ ਜੇ ਅਸੀਂ ਗਏ ਆ ਉਹਨਾਂ ਪਿੰਡਾਂ 'ਚ ਜਗਤਪੁਰਾ ਪਿੰਡ ਆ ਮੋਹੱਲੀ ਨਾਲ ਇਹ ਕਿ ਘਰੇ 4-400 ਵੋਟ ਬਣੀਆਂ 2-200 ਵੋਟ ਬਣੀਆਂ ਇਸ ਲਈ ਆ ਕਿ ਤੁਹਾਡੀਆਂ ਜ਼ਮੀਨਾਂ ਧੱਕੇ ਨਾਲ ਖੋਣਗੇ ਤੁਹਾਡੇ ਗੋਡਾ ਰੱਖਣਗੇ ਤਾਂ ਤੇ ਤੇ ਫੇਰ ਕਹਿਣਗੇ ਚੱਲ ਜਾ ਬਾਰ ਆਕਰਾਂਗੇ ਬਚਣਾ ਕਿਵੇਂ ਹੈ ਸਿਰਫ ਇੱਕ ਮੋਟੀ ਗੱਲ ਮੁੱਦਿਆਂ ਤੇ ਆ ਜੋ ਬਸ ਜੇ ਮੁੱਦਿਆਂ ਤੇ ਆ ਗਏ ਮੈਂ ਤੁਹਾਨੂੰ ਗਰੰਟੀ ਨਾਲ ਆਣਾ ਇਹਨਾਂ ਨੂੰ ਸਾਰਿਆਂ ਨੂੰ ਬੰਦੇ ਦੇ ਪਤ ਬਣਾ ਦਿਆਂਗੇ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਬਸ ਗੱਲ ਮੇਰੀ ਖਤਮਾ ਲੇਕਿਨ ਨਾਰੇ ਦੋਲ ਆਉਂਗਾ ਤੇ ਬਾਹਾਂ ਉਲਾਰ ਕੇ ਝੰਡਿਆਂ ਨੂੰ ਤਾਂ ਕਰਕੇ ਤੇ ਮੁਫੀਆਂ ਮੀਚ ਕੇ ਉਹਦਾ ਜਵਾਬ ਦਿਓ ਜੇ ਕਿ ਚੰਡੀਗੜ੍ਹ ਵਾਲੇ ਤੇ ਦਿੱਲੀ ਵਾਲੇ ਸੁਣ ਲੈਣ ਕਿ ਅੱਜ ਕੁੱਕੜਪਿੰਡ ਦੇ ਵਿੱਚ ਇਸ ਧਰਤੀ ਦੇ ਮਾਲਕ ਇਕੱਠੇ ਹੋਏ ਸੀ ਤੇ ਉਹਨਾਂ ਦੀ ਆਵਾਜ਼ ਨੇ ਉਹਨਾਂ ਦੀਆਂ ਕੁਰਸੀਆਂ ਦੀਆਂ ਚੂਲਾ ਹਲਾਤੀਆਂ ਨੇ ਬੋਲੋ ਇਨਸਾਨਾ ਇਨਕਲਾਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ